ਬਾਬਾ ਜੀ, ਇੱਕ ਮੈਂ ਗੱਲ ਨੋਟਿਸ ਕੀਤੀ ਇੱਥੇ ਆ ਕੇ ਤੁਹਾਡੀ ਇਸ ਜਗ੍ਹਾ ਤੇ, ਜਿਹਨੂੰ ਕਿ ਸੱਪਾਂ ਵਾਲੀ ਜਗ੍ਹਾ ਵੀ ਕਹਿ ਦਿੰਦੇ ਆ, ਤੇ ਇੱਥੇ ਮੈਂ ਦੇਖਿਆ ਕਿ ਲੋਕਾਂ ਦੀ ਆਓਗਾਸ਼ ਬਹੁਤ ਜ਼ਿਆਦਾ ਹੋ ਗਈ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਿੱਦਾਂ ਮੈਂ ਪਹਿਲਾਂ ਵੀ ਆਉਂਦਾ ਹੁੰਦਾ ਸੀਗਾ, ਉਦੋਂ ਕੋਈ ਇਦਾਂ ਦੀ ਗੱਲ ਹੈ ਨਹੀਂ ਸੀ ਵੀ ਮਤਲਬ ਟਾਵੇਂ ਟਾਵੇਂ ਹੁੰਦੇ ਸੀ ਲੋਕੀ।
ਹਾਂਜੀ।
ਹੁਣ ਤਾਂ ਮੇਰੇ ਬੈਠੇ ਬੈਠੇ ਹੀ ਮੈਨੂੰ ਲੱਗਦਾ ਪੰਦਰਾਂ ਵੀਹ ਜਣੇ ਆ ਗਏ ਹੋਣੇ ਆ, ਤਿੰਨ ਚਾਰ ਗੱਡੀਆਂ ਆਈਆਂ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਜਿੱਦਾਂ ਅਗਸਤ ਦਾ ਮਹੀਨਾ ਚੱਲ ਰਿਹਾ ਇਸ ਵੇਲੇ, ਅਗਸਤ ਦੋ ਹਜ਼ਾਰ ਪੱਚੀ, ਤੇ ਮਤਲਬ ਇੰਨਾ ਰਸ਼ ਹੋਣ ਦਾ ਕੀ ਕਾਰਨ ਹੈ ਇਹਨਾਂ ਦਿਨਾਂ ਦੇ ਵਿੱਚ?
ਹਾਂਜੀ। ਇੱਕ ਤਾਂ ਜੀ ਅੱਜ ਕੱਲ੍ਹ ਇਹਨਾਂ ਦਾ ਸੀਜ਼ਨ ਆ ਵਾਧਾ ਕਰਨ ਦਾ ਸੱਪਾਂ ਦਾ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ।
ਦੂਜਾ ਗਰਮੀ ਆ।
ਹੂੰ। ਅੱਛਾ ਜੀ।
ਤੀਸਰਾ ਅਸੀਂ ਬਾਹਰ ਸਪਰੇਆਂ ਬੜੀਆਂ ਕਰਦੇ ਹਾਂ, ਉਹ ਵੀ ਵਿਚਾਰੇ ਬੌਂਦਲੇ ਫਿਰਦੇ
ਜੀ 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 ਬਿਲਕੁਲ। ਹੂੰ। ਤੇ ਇਹਦਾ ਮਤਲਬ ਉਹ ਘਰਾਂ ਵਿੱਚ ਵੜ ਗਏ ਉਹ ਆ ਸੱਪ ਹੈ, ਜਿਹੜੇ ਇਦਾਂ ਫਿਰ ਲੜ ਰਹੇ ਆ ਕਿਸੇ ਨਾ ਕਿਸੇ ਤੇ।
ਆ। ਗਏ। ਹਾਂ। ਹਾਂਜੀ ਹਾਂਜੀ।
ਪਰ ਇਹਦੇ ਵਿੱਚ ਇੱਕ ਗੱਲ ਹੈ, ਮੈਂ ਇੱਥੇ ਦੇਖਿਆ ਤੁਹਾਡੇ ਕਿ ਸੱਪ ਦੇ ਡੱਸੇ ਵਾਲੇ ਤਾਂ ਘੱਟ ਆ ਰਹੇ ਆ, ਪਰ ਉਹ ਕਹਿੰਦੇ ਜੀ ਕੱਖ ਲੱਗ ਗਿਆ, ਕੱਖ ਲੱਗ ਗਿਆ।
ਹਾਂਜੀ। ਹਾਂ। ਹਾਂ ਹਾਂ ਹਾਂ।
ਇਹ ਮੇਰੇ ਬਹੁਤ ਸਾਰੇ ਦਰਸ਼ਕਾਂ ਨੂੰ ਪਤਾ ਨਹੀਂ ਹੋਣਾ ਕੱਖ ਲੱਗ ਗਿਆ ਦਾ ਮਤਲਬ ਕੀ ਹੁੰਦਾ ਆ।
ਆਮ ਤੌਰ 'ਤੇ ਤੁਸੀਂ ਵੀ ਸੱਪ ਨੂੰ ਦੇਖਿਆ, ਸੱਪ ਦੀਆਂ ਕੋਈ ਲੱਤਾਂ ਬਾਹਾਂ ਨਹੀਂ ਹੁੰਦੀਆਂ।
ਜੀ। ਹਾਂਜੀ, ਬਿਲਕੁਲ ਬਿਲਕੁਲ।
ਬਾਈ ਚਾਂਸ ਜਿੱਦਾਂ ਤੁਸੀਂ ਹੁਣ ਮੇਰੇ ਵੱਲ ਦੇਖ ਰਹੇ ਹੋ, ਤੁਹਾਡੇ ਨੰਗੇ ਹੱਥ 'ਤੇ ਜਾਂ ਪੈਰ 'ਤੇ ਕੋਈ ਮੱਖੀ ਬਹਿ ਗਈ ਆ, ਤੁਸੀਂ ਮੇਰੇ ਵੱਲ ਦੇਖਦੇ ਹੋ, ਉਹਨੂੰ ਫੈਰ ਕਰ ਦਿੰਦੇ।
ਜੀ। ਹੂੰ। ਜੀ। ਹੂੰ। ਜੀ। ਅੱਛਾ ਜੀ, ਠੀਕ ਆ।
ਧਿਆਨ ਨਹੀਂ, ਪਤਾ ਨਹੀਂ ਉਹ ਤੁਹਾਡਾ ਫਿੱਟ ਬੈਠਾ ਕਿ ਨਹੀਂ ਬੈਠਾ, ਪਰ ਤੁਸੀਂ ਆਪਣਾ ਕਰੋ ਕੰਮ ਜਿਹੜਾ ਸੀ ਉਹ ਕੀਤਾ।
ਠੀਕ ਠੀਕ ਠੀਕ। ਹੂੰ, ਓਕੇ।
ਇਸੇ ਤਰ੍ਹਾਂ ਹੀ ਆਮ ਤੌਰ 'ਤੇ ਸੱਪ ਜਿਹੜੇ ਆ ਘਾਹ ਫੂਸ 'ਚ ਰਹਿੰਦੇ ਆ।
ਹੂੰ ਹੂੰ ਹੂੰ। ਜੀ ਜੀ।
ਬਾਈ ਚਾਂਸ ਉਹਦੇ ਕਿਤੇ ਪੂਛ 'ਤੇ ਕੋਈ ਦਾਬ ਆ ਜਾਏ, ਕੋਈ ਚੁੱਭ ਜਾਵੇ, ਉਹ ਉੱਥੇ ਮੂੰਹ ਮਾਰਨ ਦੀ ਕੋਸ਼ਿਸ਼ ਕਰਦਾ, ਪਰ ਉੱਥੇ ਤਾਈਂ ਪਹੁੰਚਦਾ ਨਹੀਂ ਮੂੰਹ।
ਅੱਛਾ ਜੀ। ਅੱਛਾ ਜੀ, ਅੱਛਾ। ਹੂੰ
ਜੇ ਪਹੁੰਚ ਜਾਵੇ ਤਾਂ ਫਿਰ ਦੰਦ ਲੱਗਦੇ ਆ, ਦੰਦੀ ਵੱਢਦਾ ਏ।
ਹੂੰ ਹੂੰ ਹੂੰ।
ਕੱਖ ਜਿਹੜਾ ਲੱਗ ਗਿਆ ਕਹਿ ਦਿੰਦੇ ਆ, ਉਹਦੀ ਜਿੱਥੇ ਤਾਈਂ ਉਹਦਾ ਮੂੰਹ ਪਹੁੰਚਿਆ ਉੱਥੇ ਉਹਦੀ ਜ਼ਹਿਰ ਡਿੱਗ ਪਈ।
ਜੀ ਜੀ ਜੀ। ਅੱਛਾ ਜੀ।
ਉਹ ਜ਼ਹਿਰ ਥਾਣੀ ਅਸੀਂ ਲੰਘ ਗਏ, ਪੱਤਿਆਂ ਨੂੰ ਲੱਗੀ ਆ, ਪੱਤਿਆਂ ਤੋਂ ਲੱਗ ਗਈ ਆ, ਤਾਂ ਵੀ ਸਾਡੇ ਹੋ ਜਾਣਾ।
ਜੀ ਜੀ। ਅੱਛਾ, ਇਹਦਾ ਮਤਲਬ ਇਹ ਆ ਕਿ ਵੀ, ਅੱਛਾ ਇੱਕ ਮਿੰਟ, ਇਹਨੂੰ ਇੱਦਾਂ ਹੀ ਰਹਿਣ ਦਿਓ। ਅੱਛਾ ਜੀ।
ਹਾਂ
ਤੇ ਇਹਦਾ ਮਤਲਬ ਇਹ ਆ ਬਾਬਾ ਜੀ ਕਿ ਜਦੋਂ ਤੁਸੀਂ ਕਿਤੇ ਘਾਹ ਦੇ ਵਿੱਚ ਜਾਣਾ ਆ, ਖਾਸ ਕਰਕੇ ਬਰਸਾਤਾਂ ਦੇ ਦਿਨਾਂ ਦੇ ਵਿੱਚ, ਤਾਂ ਬੰਦ ਜੁੱਤੀ ਪ੍ਰੋਪਰ ਪਾ ਕੇ ਜਾਓ।
ਹਾਂ ਹਾਂ ਹਾਂ। ਜੁੱਤੀ ਪਾਓ, ਉੱਤੋਂ ਵੀ ਢੱਕਿਆ ਹੋਵੇ। ਹੁਣ ਦੇਖਿਆ ਕਈਆਂ ਦੇ ਲੱਤਾਂ 'ਤੇ ਹੋਏ ਆ, ਹੱਥਾਂ 'ਤੇ ਹੋਏ ਆ।
ਅੱਛਾ। ਹਾਂਜੀ ਹਾਂਜੀ। ਓਹੋ, ਆਪਾਂ ਤਾਂ ਉੱਦਾਂ ਹੀ ਵੜ ਜਾਈਦਾ ਆ।
ਹਾਂ
ਹੁਣ ਵੀ ਮੈਂ ਇੱਕ ਜਿੱਦਾਂ ਆਪਣੀ ਖੁੱਲੀ ਜੁੱਤੀ, ਜਿੱਦਾਂ ਸੈਂਡਲ ਪਾ ਕੇ ਆਇਆ ਸੀ, ਤਾਂ ਆਪਾਂ ਵੀ ਅੰਦਰ ਤੁਹਾਡੇ ਜੰਗਲ ਦੇ ਵਿੱਚੋਂ ਦੀ ਹੁੰਦੇ ਆਏ ਆ ਤੇ ਖਤਰਾ ਆ।
ਹਾਂ ਹਾਂ
ਚਲੋ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਆ, ਜਿਹੜਾ ਕੱਖ ਲੱਗ ਗਿਆ ਬਾਬਾ ਜੀ ਨੇ ਐਕਸਪਲੇਨ ਕੀਤਾ, ਉਹ ਤੋਂ ਤਾਂ ਇੱਕ ਮਤਲਬ ਕਿ ਸਿੱਖ ਮਿਲਦੀ ਆ, ਕਿਤੇ ਵੀ ਘਾਹ ਫੂਸ ਦੇ ਵਿੱਚ ਜਾਵੋ, ਕਦੀ ਵੀ ਜਾਓ, ਮੈਂ ਤਾਂ ਕਹਿੰਦਾ, ਕਿਉਂ ਬਾਬਾ ਜੀ, ਬਰਸਾਤਾਂ ਹੁਣ ਚਾਹੇ ਸਾਲ 'ਚ ਕਦੀ ਵੀ, ਸੇਫ ਰੱਖੋ ਆਪਣੇ ਆਪ ਨੂੰ, ਕਵਰਡ ਰੱਖੋ, ਬੂਟ ਪਾਓ।
ਹਾਂ, ਆਪਣਾ ਸੇਫ ਸੇਫ ਰੱਖੋ।
ਤੇ ਅੱਛਾ, ਕੱਖ ਦਾ ਫਿਰ ਇਹ ਮਤਲਬ ਹੁੰਦਾ ਵੀ ਕਿ ਜ਼ਹਿਰ ਲੱਗ ਜਾਣੀ ਉਹਦੀ ਜੇ ਕਿਤੇ ਪਈ ਉਹ ਆ।
ਹਾਂ ਹਾਂ
ਪਰ ਇਹ ਜ਼ਹਿਰ ਚਮੜੀ ਨੂੰ ਲੱਗ ਗਈ ਕਿ ਜਾਂ ਉੱਥੇ ਕਿਤੇ ਸੱਟ ਲੱਗੀ ਹੋਈ ਉਹਦੇ ਉੱਤੇ?
ਹਾਂ। ਨਹੀਂ, ਚਮੜੀ 'ਤੇ ਵੀ ਲੱਗ ਜਾਏ, ਈਵਨ ਇੱਥੋਂ ਤਾਈਂ ਆ ਵੀ ਉਹ ਤੋਂ ਮੱਖੀ ਉੜ ਕੇ ਆ ਕੇ ਬਹਿ ਗਈ ਆ, ਉਹ ਵੀ ਸਾਡੀ ਜਿੱਥੇ ਨਰਮ ਆ ਚਮੜੀ, ਉੱਥੋਂ ਐਂਟਰ ਕਰ ਜਾਂਦੀ।
ਜੀ। ਹਾਂਜੀ। ਤੁਸੀਂ ਇੱਥੇ ਕਹਿੰਦੇ ਹੁੰਦੇ ਆ ਜਿਹੜੇ ਵੀ ਆਉਂਦੇ ਆ ਕਿ ਜ਼ਖਮ ਬੰਨ ਬੰਨ ਲਓ ਇਹਨੂੰ, ਢੱਕ ਲਓ ਇਹਨੂੰ, ਹੈ ਨਾ?
ਹਾਂਜੀ, ਹਾਂ, ਢੱਕ ਲਓ।
ਤੇ ਇਹਦਾ ਮਤਲਬ ਇਹ ਤੁਹਾਨੂੰ ਤਾਂ ਇੱਥੇ ਖਤਰਾ ਬਣੇ ਬਣਿਆ ਰਿਹਾ ਰਹਿੰਦਾ ਹੋਣਾ ਆ।
ਅਸੀਂ ਤਾਂ ਰੱਬ ਹੀ ਮਿਹਰ ਕਰਦਾ, ਇੱਥੇ ਠੀਕ ਹੀ ਆ।
ਤੁਹਾਡੇ ਕਦੀ ਹੋਇਆ ਇਦਾਂ?
ਨਹੀਂ।
ਚਲੋ ਤਾਂ ਮਤਲਬ ਬੜੀ ਹੈਰਾਨੀ ਵਾਲੀ ਗੱਲ ਆ ਵੀ। ਤੇ ਇਸ ਜਿਹੜੀ ਜਿੱਦਾਂ ਜ਼ਹਿਰ ਆ, ਜਿੱਦਾਂ ਮੰਨ ਲਓ ਸੱਪ ਨੇ ਆਪਣੀ ਜ਼ਹਿਰ ਸਿੱਟਤੀ ਕਿਤੇ, ਉਹ ਕਿੰਨਾ ਚਿਰ ਤੱਕ ਐਕਟਿਵ ਰਹਿੰਦੀ ਆ ਮਤਲਬ?
ਹਾਂਜੀ, ਹਾਂ, ਤਕਰੀਬਨ ਰਹਿੰਦੀ ਹੀ ਹੈ ਜੀ,
ਅੱਛਾ ਜੀ, ਮੰਨ ਲਓ ਕੋਈ ਉਹਦੀ ਐਕਸਪਾਇਰੀ ਡੇਟ ਹੈ ਨਹੀਂ ਹੈ।
ਉਹਦੀ ਐਕਸਪਾਇਰੀ ਡੇਟ ਹੈ ਨਹੀਂ।
ਅੱਛਾ ਅੱਛਾ। ਬਾਬਾ ਜੀ, ਜਿੱਦਾਂ ਮੈਂ ਦੇਖ ਰਿਹਾ ਇੱਥੇ, ਅੱਜ ਵੀ ਦੇਖਿਆ ਮੈਂ ਤੇ ਪਹਿਲਾਂ ਵੀ ਦੇਖਦਾ ਰਿਹਾ ਕਿ ਕਾਫੀ ਦੂਰੋਂ ਦੂਰੋਂ ਲੋਕੀ ਆਉਂਦੇ ਇੱਥੇ, ਹੈਨਾ?
ਹਾਂ, ਹਾਂਜੀ,
ਕੋਈ ਮਤਲਬ ਕਿ ਵੀ ਡੇਰਾ ਬਾਬਾ ਨਾਨਕ ਵੱਲੋਂ ਆਏ ਸੀਗੇ, ਕੋਈ ਕਰਤਾਰਪੁਰ ਵੱਲੋਂ ਆਏ ਸੀਗੇ, ਤੇ ਕੋਈ ਈਵਨ ਕਿ ਉਧਰੋਂ ਵੀ ਤੁਹਾਡੇ ਜਿਹੜਾ ਆਪਣਾ ਮਾਲਵੇ ਦਾ ਇਲਾਕਾ ਉਧਰੋਂ ਵੀ ਆਉਂਦੇ ਆ।
ਹਾਂਜੀ, ਹਾਂਜੀ,
ਤੇ ਇੰਨੀ ਇੰਨੀ ਦੂਰੋਂ ਲੋਕੀ ਆਉਂਦੇ ਆ।
ਪਟਿਆਲੇ ਤੋਂ ਆਏ ਸੀ।
ਹਾਂਜੀ। ਤੇ ਉਹ ਸਾਰੇ ਮਤਲਬ ਸੱਪ ਦੇ ਇਹਦੇ ਕੱਖ ਲੱਗੇ ਵਾਲੇ ਹੁੰਦੇ ਆ ਜਾਂ ਸੱਪ ਦੇ ਡੱਸੇ ਵਾਲੇ ਹੁੰਦੇ ਆ?
ਮੋਸਟ ਮੋਸਟਲੀ ਜ਼ਹਿਰ ਉਹਨਾਂ ਦੇ ਸੱਪ ਨੇ ਦੰਦੀ ਨਹੀਂ ਵੱਢੀ ਹੁੰਦੀ, ਉਹਦੀ ਜ਼ਹਿਰ ਉਹ ਕੱਖਾਂ ਤੋਂ ਜਾਂ ਉਹਦੀ ਜ਼ਹਿਰ ਤੋੜ ਕੇ ਆ ਕੇ ਮੱਖੀ ਬਹਿ ਗਈ ਆ, ਉਹ ਤੋਂ ਹੁੰਦੀ।
ਅੱਛਾ ਜੀ, ਅੱਛਾ ਜੀ, ਅੱਛਾ। ਚਲੋ ਆਪਾਂ ਹੁਣ ਇਹ ਸੱਪ ਦੀ ਗੱਲ ਹੀ ਕਰ ਰਹੇ, ਮੈਨੂੰ ਗੱਲ ਧਿਆਨ ਚ ਆਈ। ਤੁਸੀਂ ਕਿਹੜੇ ਬੰਦੇ ਨੂੰ ਕਦੀ ਜਿੱਦਾਂ ਕੋਈ ਵੀ ਇੱਥੇ ਸੱਪ ਦੇ ਡੱਸੇ ਵਾਲਾ ਆ ਗਿਆ ਮੰਨ ਲਓ, ਕਦੀ ਤੁਸੀਂ ਉਹਨੂੰ ਰეკਮੈਂਡ ਵੀ ਕਰਦੇ ਆ ਕਿ ਬਾਈ ਹਸਪੀਟਲ 'ਚ ਜਾ, ਹੁਣ ਸਾਡੇ ਇੱਥੇ ਮਤਲਬ ਤੁਹਾਡਾ ਕੰਮ ਖਰਾਬ ਆ?
ਹਾਂਜੀ, ਮੈਂ ਨਹੀਂ ਇੱਦਾਂ ਨਹੀਂ ਕਿਹਾ।
ਅੱਛਾ ਜੀ। ਤੇ ਜਿਹੜੇ ਆਉਂਦੇ ਆ ਇੱਥੇ ਉਹਨਾਂ ਨੂੰ ਆਰਾਮ ਆ ਜਾਂਦਾ ਮੋਸਟਲੀ?
ਆਰਾਮ ਦਾ ਹੀ ਹੋਣਾ ਜਿਹੜੇ ਇੰਨੇ ਗਿੱਝੇ ਆ ਹੁਣ।
ਠੀਕ ਆ, ਠੀਕ ਆ
ਵੈਸੇ ਬਹੁਤੇ ਸੱਪਾਂ 'ਚ ਜ਼ਹਿਰ ਨਹੀਂ, ਸਾਡੇ ਮਨ 'ਤੇ ਅਸਰ ਪੈ ਜਾਂਦਾ।
ਜੀ। ਜੀ, ਉਹ ਤਾਂ ਹੈ, ਪਰ ਗੱਲ ਇਦਾਂ ਆ, ਪਤਾ ਨਹੀਂ ਹੁੰਦਾ ਨਾ ਹੁਣ ਸਾਨੂੰ ਕਿਹ 'ਚ ਜ਼ਹਿਰ ਹੈਗੀ ਕਿਹ 'ਚ ਨਹੀਂ ਜੀ, ਹੈ ਨਾ?
ਹਾਂ ਹਾਂ ਹਾਂ, ਨਹੀਂ, ਮਾਨਸਿਕ ਤੌਰ ਤੇ ਤੇਰੇ ਹੈ ਸੱਪ ਲੜ ਗਿਆ, ਤੂੰ ਛੇਤੀ ਕਰ, ਉਹ ਕਰ, ਆਹ ਕਰ,
ਹੂੰ, ਉਹ ਤਾਂ ਹੈਗਾ ਹੀ, ਹਾਂਜੀ।
ਬੰਦਾ ਉੱਦਾਂ ਹੀ ਪਰੇਸ਼ਾਨ ਹੋ ਜਾਂਦਾ।
ਜੀ ਜੀ, ਉਹ ਤਾਂ ਹੈ ਹੀ, ਉਹ ਤਾਂ ਹੈ। ਜਿੱਦਾਂ ਜਿੱਦਾਂ ਇੱਕ ਸੱਪ ਆ ਤੇ ਇੱਕ ਚੂਹਾ ਹੈ ਜੀ, ਹੈਂ?
ਹਾਂ, ਸ਼ਰਤ ਲੱਗੀ ਸੀ ਨਾ ਉਹਨਾਂ ਦੀ।
ਆਹੋ ਆਹੋ। ਤੇ ਤੁਹਾਡੇ ਜਿੱਦਾਂ ਨਾ ਸੱਪ ਡੰਗ ਮਾਰ ਗਿਆ ਤੇ ਉਹ ਚਲਾ ਗਿਆ, ਤੁਹਾਡਾ ਧਿਆਨ ਨਹੀਂ ਸੀਗਾ ਤੇ ਉਹਦੀ ਜਗ੍ਹਾ ਤੇ ਇੱਕਦਮ ਚੂਹਾ ਆ ਗਿਆ, ਤੇ ਤੁਹਾਨੂੰ ਲੱਗਣਾ ਮਤਲਬ ਤੁਹਾਡੇ ਮਨ ਤੇ ਅਸਰ ਨਹੀਂ ਹੋਣਾ ਉਹਨਾਂ ਕਿ ਕਿਉਂਕਿ ਕਹਿਣਾ ਚੂਹੇ ਨੇ ਵੱਢਿਆ ਕੋਈ ਗੱਲ ਨਹੀਂ, ਪਰ ਜੇ ਜੇ ਇਹੀ ਉਲਟ ਹੋ ਗਿਆ ਫਿਰ ਤੁਹਾਨੂੰ ਕੁਝ ਵੀ ਹੋ ਸਕਦਾ, ਹਾਰਟ ਅਟੈਕ ਵੀ ਹੋ ਸਕਦਾ, ਹੈ ਨਾ?
ਹਾਂ ਹਾਂ, ਤੇ ਚੂਹਾ ਹੀ। ਹਾਂ ਹਾਂ, ਉਹ ਬਸ ਬਸ ਬਹੁਤਾ ਇੱਦਾਂ ਹੁੰਦੀ ਹੈ।
ਅੱਛਾ ਜੀ, ਦੇਖ ਲਓ ਕਮਾਲ ਆ ਹੈ।
ਹਾਂਜੀ
ਪਰ ਚਲੋ ਮੈਂ ਤਾਂ ਇਹੀ ਫਿਰ ਦੁਬਾਰਾ ਗੱਲ ਜੋੜਨੀ ਚਾਹੁੰਦਾ ਸੀਗਾ ਮੈਂ ਇਹੀ ਕਿ ਹੁਣ ਜਦੋਂ ਸੱਪ ਕੋਈ ਕਿਸੇ ਦੇ ਡੱਸਦਾ ਆ, ਕੀ ਉਹਨੂੰ ਲਾਗੇ ਤੋਂ ਲਾਗੇ ਉਹਨੂੰ ਫੌਰੀ ਤੌਰ ਤੇ ਕੀ ਕਰਨਾ ਚਾਹੀਦਾ?
ਹਾਂਜੀ ਹਾਂਜੀ, ਹਾਂ, ਫੌਰੀ ਤੌਰ 'ਤੇ ਜੀ ਵਧੀਆ ਇਲਾਜ ਜਿਹੜਾ ਮੇਰੇ ਮੈਂ ਮਹਿਸੂਸ ਕਰਦਾ, ਦੇਸੀ ਘਿਓ ਆ।
ਹਾਂਜੀ। ਅੱਛਾ ਜੀ, ਅੱਛਾ, ਠੀਕ ਹੈ
ਦੂਜਾ ਹੈਗਾ ਵੀ ਆਮ ਤੌਰ 'ਤੇ ਸਾਡੇ ਹੱਥਾਂ 'ਤੇ ਜਾਂ ਪੈਰਾਂ 'ਤੇ ਹੁੰਦਾ ਹੈ, ਥੋੜ੍ਹਾ ਉੱਤੋਂ ਬੰਨ੍ਹ ਦਿਓ, ਦੋ ਤਿੰਨ ਥਾਂ ਬੰਨ੍ਹ ਪਾ ਦਿਓ, ਅਤੇ ਉਹ ਲਗਭਗ ਇੱਕ ਜਿਹੜਾ ਬੰਨ੍ਹ ਪਾਇਆ ਉਹ ਅੱਧੇ ਪੌਣੇ ਘੰਟੇ ਬਾਅਦ ਖੋਲ੍ਹਣਾ ਵੀ ਚਾਹੀਦਾ।
ਜੀ। ਅੱਛਾ ਜੀ, ਠੀਕ ਹੈ। ਹੂੰ ਹੂੰ, ਠੀਕ ਆ, ਹਾਂਜੀ ਹਾਂਜੀ।
ਤਿੰਨ ਪਾਇਓ ਹੁਣ, ਇੱਕ ਖੋਲ੍ਹੋ, ਦੋ ਬੱਝੇ ਰਹਿਣ ਦਿਓ, ਫਿਰ ਉਹਨੂੰ ਬੰਨ੍ਹ ਦਿਓ, ਦੂਜਾ ਖੋਲ੍ਹ ਦਿਓ, ਤੀਜਾ ਖੋਲ੍ਹ ਦਿਓ, ਇੰਨਾ ਚਿਰ ਨੂੰ ਆਪਣਾ ਕੋਈ ਨਾ ਕੋਈ ਟਿਕਾਣਾ ਲੱਭ ਲਓ।
ਹੂੰ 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 ਹੂੰ, ਨਹੀਂ ਠੀਕ ਹੈ, ਸਮਝ ਗਿਆ ਤੁਹਾਡੀ ਗੱਲ ਮੈਂ।
ਅੱਛਾ, ਚਲੋ ਇੱਕ ਹੋਰ ਚੀਜ਼ ਮੈਂ ਦੇਖੀ ਬਾਬਾ ਜੀ ਇੱਥੇ ਤੁਹਾਡੇ ਸੱਪਾਂ ਵਾਲੇ ਮੰਦਿਰ ਦੇ ਵਿੱਚ, ਇੱਥੇ ਜਹੂਰੇ ਪਿੰਡ ਦੇ ਵਿੱਚ ਇੱਕ ਗੱਲ ਮੈਂ ਹੋਰ ਬੜੀ ਨੋਟਿਸ ਕੀਤੀ, ਤੁਹਾਡੇ ਨਾਲ ਗੱਲ ਵੀ ਹੋਈ ਪਹਿਲਾਂ ਇੱਕ ਵਾਰੀ।
ਹਾਂ। ਹਾਂਜੀ। ਹਾਂਜੀ।
ਇੱਥੇ ਲੋਕੀ ਆ ਕੇ ਨਾ ਇੱਕ ਜਿੱਦਾਂ ਅ, ਵਹਿਮ ਭਰਮ ਬਹੁਤ ਕਰਦੇ ਆ।
ਹਾਂਜੀ।
ਉਹ ਕੱਪੜਿਆਂ ਦਾ ਵਹਿਮ ਭਰਮ ਕਰਨ ਲੱਗ ਪੈਂਦੇ ਆ ਜੀ, ਜਿਹੜੇ ਕੱਪੜੇ ਪਾ ਕੇ ਆਏ ਆ ਉਹਨਾਂ ਨੂੰ ਕਹਿੰਦੇ ਵੀ ਨਹੀਂ ਪਾ ਕੇ ਆਉਣਾ ਪਾਉਣਾ, ਮੁੜ ਕੇ ਇੱਥੇ ਸਿੱਟ ਜਾਂਦੇ ਆ।
ਹਾਂਜੀ।
ਐਦਾਂ ਦੇ ਕਿਹੜੇ ਕਿਹੜੇ ਹੋਰ ਵਹਿਮ ਭਰਮ ਆ ਜਿਹੜੇ?